ਅਸੀਂ ਆਪਣੇ ਪਰਿਵਾਰ ਵੱਲੋਂ ਸਾਰੇ ਪਿੰਡ ਦੇ ਚਰਨਾਂ 'ਚ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ, ਜਿਹੜਾ ਕਿ ਸਾਨੂੰ ਇੰਨੇ ਯੋਗ ਸਮਝਿਆ। ਤੁਸੀਂ ਸਾਡੇ ਪਰਿਵਾਰ ਤੇ ਸਰਬਸੰਮਤੀ ਕੀਤੀ, ਅਸੀਂ ਬਹੁਤ ਹੀ ਜ਼ਿਆਦਾ ਤੁਹਾਡੇ ਧੰਨਵਾਦੀ ਹਾਂ ਤੇ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਪਿੰਡ ਵਾਲਿਆਂ ਨੂੰ ਵੀ ਅਸੀਂ ਬਹੁਤ ਜ਼ਿਆਦਾ ਜਿੰਨਾ ਵੀ ਹੋ ਸਕੇ ਅਸੀਂ ਵੱਧ ਚੜ੍ਹ ਕੇ ਪਿੰਡ ਦਾ ਸਾਥ ਦੇਵਾਂਗੇ। ਕਦੇ ਵੀ ਕੋਈ ਇਸ ਤਰ੍ਹਾਂ ਦਾ ਸੋਚ ਕੇ ਨਹੀਂ ਚੱਲਾਂਗੇ ਵੀ ਅਸੀਂ ਕੁਝ ਖਾਣਾ ਜਾਂ ਕੁਝ ਹੋਰ ਕਰਨਾ। ਅਸੀਂ ਜਿੰਨਾ ਵੀ ਹੋ ਸਕੇ ਅਸੀਂ ਘਰੋਂ ਆਪਦੇ ਲਾਉਣ ਦੀ ਉਹ ਰੱਖਾਂਗੇ।
ਬਾਈ, ਕਿਵੇਂ ਦੇਖਦੇ ਹੋ, ਜਿਵੇਂ ਪਿੰਡਾਂ ਦੇ ਵਿੱਚ ਸਰਬਸੰਮਤੀ ਤਾਂ ਹੋ ਰਹੀ ਹੈ, ਪਰ ਜਿਹੜੀ ਤੁਹਾਡੇ ਪਿੰਡ ਦੇ ਵਿੱਚ ਸਰਬਸੰਮਤੀ ਹੋਈ ਹੈ, ਪਹਿਲੀ ਵਾਰ ਦੇਖਿਆ ਗਿਆ, ਸਾਰੇ ਪਿੰਡ ਦਾ ਉਤਸ਼ਾਹ ਜਿਹੜਾ ਹੈਗਾ ਤੁਹਾਨੂੰ ਹਾਰਾਂ ਨਾਲ ਲੱਦਿਆ ਪਿਆ, ਕਿਸ ਤਰ੍ਹਾਂ ਦੇਖਦੇ ਹੋ? ਪਿੰਡ ਦੇ ਲੋਕਾਂ ਦਾ ਕਿਵੇਂ ਧੰਨਵਾਦ ਕਰਨਾ ਚਾਹੁੰਦੇ ਹੋ?
ਪਿੰਡ ਦੇ ਲੋਕਾਂ ਦਾ ਅਸੀਂ ਬਹੁਤ ਜ਼ਿਆਦਾ ਦਿਲੋਂ ਧੰਨਵਾਦ ਕਰਨਾ ਚਾਹੁੰਦੇ ਹਾਂ, ਜਿਹੜਾ ਕਿ ਸਾਨੂੰ ਇੰਨੇ ਜੋਗੇ ਸਮਝਿਆ। ਜਿਵੇਂ ਹੁਣ ਕੀ ਜਿਵੇਂ ਕਿ ਪਹਿਲਾਂ ਦੀ ਪੁਰਾਣੀ ਪੰਚਾਇਤ ਨੇ ਨਵੀਂ ਸਾਨੂੰ ਨਵੇਂ ਮੌਕਾ ਦਿੱਤਾ ਜੀ, ਉਹਨਾਂ ਦੇ ਕਰਕੇ ਹੀ ਅਸੀਂ ਪੰਚਾਇਤ ਦੇ ਯੋਗਦਾਨ ਕਰਕੇ ਜਿੰਨੇ ਵੀ ਸਾਡੇ ਨਗਰ ਵਾਸੀ ਤੁਸੀਂ ਆਲੇ ਦੁਆਲੇ ਖੜੇ ਦੇਖ ਰਹੇ ਹੋ ਜੀ, ਇਹ ਸਾਡੇ ਨਾਲ ਨੇ ਸਾਰੇ ਜੀ। ਸਾਰਾ ਪਿੰਡ ਸਾਡਾ ਇੱਕ ਪਾਸੇ ਨਿਰਧੜਕ ਖੜਦਾ ਜੀ ਬਿਲਕੁਲ।
ਬਾਈ, ਜਿਵੇਂ ਪਹਿਲਾਂ ਦੇਖਿਆ ਗਿਆ ਕਿ ਤੁਸੀਂ ਪਹਿਲਾਂ ਵੀ ਸਮਾਜ ਸੇਵੀ ਜਿਹੜੇ ਕੰਮ ਕਰਦੇ ਰਹਿੰਦੇ ਹੋਗੇ, ਕੀ ਲੱਗਦਾ ਹੁਣ ਅੱਗੇ ਵੀ ਉਹ ਕੰਮ ਨੇ ਜਿਹੜੇ ਹੋਰ ਵੱਧ ਕੇ ਕੀਤੇ ਜਾਣਗੇ?
ਬਿਲਕੁਲ ਕੀਤੇ ਜਾਣਗੇ ਜੀ। ਪਹਿਲਾਂ ਅਸੀਂ ਜਿਵੇਂ ਜੀ ਕੁੜੀਆਂ ਦੇ ਵਿਆਹ, ਲੋਹੜੀ ਕੁੜੀਆਂ ਦੀ, ਤੀਆਂ ਦਾ ਪ੍ਰੋਗਰਾਮ, ਜਿੰਨੇ ਵੀ ਪ੍ਰੋਗਰਾਮ ਕਰਾਉਂਦੇ ਰਹਿੰਦੇ ਰਹਿੰਦੇ ਸੀਗੇ ਜੀ, ਹੁਣ ਵੀ ਅਸੀਂ ਅੱਗੇ ਵੀ ਇਸ ਤੋਂ ਵੱਧ ਹੀ ਪ੍ਰੋਗਰਾਮ ਅੱਗੇ ਤੋਂ ਅੱਗੇ ਕਰਵਾਉਂਦੇ ਰਹਾਂਗੇ ਜੀ।
ਮਤਲਬ ਕਿ ਉਹਨਾਂ ਨੇ ਸਕੀਮ ਰੱਖੀ ਸੀਗੀ ਕਿ ਵੀ ਸਰਬਸੰਮਤੀ ਕਰੋ ਤੇ ਫੰਡ ਤੇ ਮਤਲਬ ਕਿ ਵੀ ਹੋਰ ਤੁਹਾਡੇ ਪਿੰਡ ਨੂੰ ਬਹੁਤ ਵਧੀਆ ਚੀਜ਼ਾਂ ਦਿੱਤੀਆਂ ਜਾਣਗੀਆਂ, ਜਿਵੇਂ ਕਿ ਸਕੂਲ ਵਗੈਰਾ ਸਾਰਾ ਕੁਝ ਦਿੱਤਾ ਜਾਊਗਾ। ਅਸੀਂ ਉਹ ਚੀਜ਼ਾਂ ਨੂੰ ਦੇਖ ਕੇ ਮਤਲਬ ਕਿ ਪਿੰਡ ਨੇ ਏਕਾ ਕਰਕੇ, ਪਿੰਡ ਦੀ ਏਕਤਾ ਕਰਕੇ ਅੱਜ ਸਰਬਸੰਮਤੀ ਹੋਈ ਹੈ ਜੀ। ਜਿਹੜੀ ਸਾਡੇ ਪਿੰਡ ਸਰਬਸੰਮਤੀ ਹੋਈ ਹੈ, ਇਹ ਸਰਬਸੰਮਤੀ ਨਾਲ ਮਤਲਬ ਕਿ ਚਾਰ ਪਿੰਡਾਂ 'ਚ ਹੋਰ ਵੀ ਚੰਗਾ ਮੈਸੇਜ ਜਾਂਦਾ ਹੈ ਵੀ ਮਤਲਬ ਕਿ ਲੋਕਾਂ ਨੇ ਏਕਤਾ ਕਰਕੇ ਇੱਕ ਤਾਂ ਪਿੰਡ ਦਾ ਇੱਕ ਦੂਜੇ ਦਾ ਮਤਲਬ ਕਿ ਵਿਰੋਧਤਾ ਨਹੀਂ ਕਰੀ, ਖਰਚੇ ਤੋਂ ਬਚਾਏ ਆ। ਜਿਹੜਾ ਅਸੀਂ ਮਤਲਬ ਕਿ ਆਪਦਾ ਅੱਜ ਪੰਚਾਇਤ ਤੇ ਖਰਚਾ ਨਹੀਂ ਕੀਤਾ ਹੈਗਾ ਜੀ, ਸਾਰੀ ਪੰਚਾਇਤ ਦਾ ਕੋਈ ਖਰਚਾ ਨਹੀਂ ਹੋਇਆ ਹੈਗਾ ਸਾਡਾ। ਅਸੀਂ ਚਾਹੁੰਦੇ ਹਾਂ ਵਾਹਿਗੁਰੂ ਦੀ ਕਿਰਪਾ ਨਾਲ ਵੀ ਅਸੀਂ ਅੱਗੇ ਵੱਧ ਚੜ੍ਹ ਕੇ ਜਿੰਨਾ ਸਾਤੋਂ ਹੋਇਆ ਅਸੀਂ ਪਿੰਡਾਂ ਦੀ ਪਿੰਡ ਦੀ ਸੇਵਾ 'ਚ ਹਾਜ਼ਰ ਹਾਂ ਤੇ ਅੱਗੇ ਵੀ ਰਹਾਂਗੇ ਤੇ ਪਹਿਲਾਂ ਵੀ ਰਹਿੰਦੇ ਸੀਗੇ।
ਜਿਵੇਂ ਪਹਿਲਾਂ ਵਿਕਾਸ ਦੇ ਕੰਮ ਕਰਦੇ ਰਹੇ ਹੋ, ਸਮਾਜ ਸੇਵੀ ਕੰਮ ਕਰਦੇ ਰਹੇ ਹੋ, ਅੱਗੇ ਵੀ ਉਸੇ ਤਰ੍ਹਾਂ ਕਰੋਗੇ?
ਬਿਲਕੁਲ ਬਿਲਕੁਲ ਜੀ ਬਿਲਕੁਲ। ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਅੱਜ ਸਾਰਾ ਪਿੰਡ ਜੁੜਿਆ ਹੋਇਆ, ਤੁਸੀਂ ਸਾਡੇ ਲਈ ਆਏ ਹੋਏ ਹੋ। ਬਾਬੇ ਦੀ ਕਿਰਪਾ ਨਾਲ ਆਪਾਂ ਦੋ ਹਜ਼ਾਰ ਪੱਚੀ ਚ ਜਨਵਰੀ ਜਾਂ ਫਰਵਰੀ ਦੇ ਵਿੱਚ ਵਿੱਚ ਮਤਲਬ ਕਿ ਆਪਣੇ ਪਿੰਡ 'ਚ ਗਿਆਰਾਂ ਲੜਕੇ, ਜੇ ਕਿਸੇ ਦਾ ਕੋਈ ਗੁੱਸਾ ਗਿੱਲਾ ਵੀ ਹੁੰਦਾ ਹੈ ਤਾਂ ਸਾਡੇ ਪਿੰਡ ਦਿਲ 'ਚ ਕੋਈ ਖਾਰ ਨਹੀਂ ਰੱਖਦਾ ਕੋਈ ਕਿਸੇ ਪ੍ਰਤੀ।
ਜਿਹੜੀ ਸਾਬਕਾ ਪੰਚਾਇਤ ਸੀਗੀ, ਉਹਦਾ ਸਹਿਯੋਗ ਕਿਸ ਤਰ੍ਹਾਂ ਦਾ?
ਬਹੁਤ ਜ਼ਿਆਦਾ ਜੀ, ਉਹਨਾਂ ਦੀ ਬਦੌਲਤ ਅਸੀਂ ਅੱਜ ਜੋ ਮੁਕਾਮ ਤੇ ਪਹੁੰਚੇ, ਸਾਰਾ ਸਾਰਾ ਸਾਰੇ ਪਰਿਵਾਰ ਨੂੰ ਮਤਲਬ ਕਿ ਇੱਜ਼ਤ ਮਾਣ ਮਿਲੇਗਾ। ਸਾਰੇ ਪਿੰਡ ਦੀ, ਸਾਰੇ ਸਮੂਹ ਪੰਚਾਇਤ ਦੀ, ਪੁਰਾਣੀ ਦੀ, ਉਸ ਤੋਂ ਪੁਰਾਣੀ, ਸਭ ਦਾ ਸਾਨੂੰ ਸਾਥ ਨਾਲ ਅੱਜ ਅਸੀਂ ਇੱਥੇ ਬੈਠੇ ਆਂਗੇ। ਸਾਡੇ ਸਾਰੇ ਮਤਲਬ ਕਿ ਵੀਰਾਂ ਦਾ, ਭਾਈਆਂ ਦਾ, ਬੀਬੀਆਂ ਦਾ ਬਹੁਤ ਜ਼ਿਆਦਾ ਸਾਨੂੰ ਸਹਿਯੋਗ ਸੀਗਾ। ਅੱਜ ਦਾ ਨਹੀਂ, ਸਾਲ ਦੋ ਸਾਲ ਪਹਿਲਾਂ ਦੀ ਸੀਗਾ ਵੀ ਅਸੀਂ ਤੁਹਾਨੂੰ ਪੰਚ ਮੈਂਬਰ ਮਤਲਬ ਕਿ ਸਰਪੰਚ ਤੁਹਾਨੂੰ ਬਣਾਉਣੇ ਨੇਗੇ, ਵੀ ਸਾਰੀ ਪੰਚਾਇਤ ਤੇ ਤੁਸੀਂ ਸਹਿਮਤੀ ਕਰਵਾਉਣੀ ਹੈ।